ਸਾਰਿਆਂ ਨੂੰ ਸਮਝਾਈਏ ਤੇ ਉੱਥੇ ਕੁਝ ਹੈ ਨਹੀਂ, ਮੰਨ ਲਓ ਵੀ ਹੋਰ ਵੀ ਕੋਈ ਲੈਣ ਦੇਣ, ਜਿਵੇਂ ਪਹਿਲਾਂ ਗੱਲ ਕਰੀ ਸੀ ਆਪਣੇ ਮੌਲਵੀ ਸਾਹਿਬ ਨੇ ਕਿ ਵੀ ਕਿਉਂ ਉਹਦੇ ਨਾਲ ਕੀ ਹੋ, ਜੇ ਤੁਸੀਂ ਪਿੰਡਾਂ ਦੇ ਵਿੱਚੋਂ ਆ ਕੇ ਕਮੇਟੀਆਂ ਦੇ ਵਿੱਚ ਤੁਸੀਂ ਆਪਦੇ ਆਪਦੇ, ਮੰਨ ਲਓ ਵੀ ਬਲਾਕ ਦੀ ਕਮੇਟੀ ਇੱਕ ਅਲੱਗ, ਆਪਾਂ ਤਾਂ ਸਿਰਫ ਬਸ ਵੀ ਉਹਨਾਂ ਘੱਟ ਗਿਣਤੀਆਂ ਦੇ ਵਿੱਚ ਹੀ ਆਪਾਂ ਆ ਜਾਂਦੇ ਆ ਕਿ ਵੀ ਆਪਣੀ ਤਾਂ ਕੋਈ ਆਪਣਾ ਕੋਈ ਲੋੜ ਹੀ ਨਹੀਂ। ਬਸ ਜਿਹੜੇ ਮੰਨ ਲਓ ਵੀ ਉਹ ਆਪਣੇ ਉੱਥੇ ਉਹਨਾਂ ਪਿੰਡਾਂ ਵਿੱਚ ਆਪਣੇ ਮੁਸਲਮਾਨ ਭਾਈ ਵੀ ਹੈਗੇ ਆ, ਉਹਨਾਂ ਨੂੰ ਵੀ ਦੇ ਸਕਦੇ ਆ, ਉਹਨਾਂ ਦੀ ਜ਼ਰੂਰਤਾਂ ਹੀ ਪੁੱਛ ਸਕਦੇ ਆ। ਉਹ ਪਹਿਲਾਂ ਤੋਂ ਉਹਨਾਂ ਨੇ ਇਹ ਬਸ ਘੱਟ ਪੈਸੇ ਦੇ ਵਿੱਚ ਜਿਵੇਂ ਵੀ ਪੱਟੇ ਤੇ ਚੜ੍ਹਾ ਰੱਖੀਆਂ, ਉਹਨਾਂ ਤੋਂ ਉਵੇਂ ਉਹਨਾਂ ਨੇ ਕਮਿਸ਼ਨ ਲਈ ਜਾਣਾ, ਖਾਈ ਜਾਣਾ, ਉਹ ਉਵੇਂ ਹੀ ਚੱਲੀ ਜਾਂਦਾ ਉਹਨਾਂ ਦਾ। ਇਹ
ਐਮਐਸਸੀ ਕਰ ਲਗੇ, ਜਿਹੜੇ ਉੱਧਰ ਨੂੰ ਲੰਘ ਗਏ, ਉਹ ਦੀਨ ਵਾਲਾ ਖਹਿੜਾ ਬਿਲਕੁਲ ਛੱਡ ਜਾਂਦੇ ਨੇ। ਜਿਹੜੇ ਫਾਈਨੈਂਸ਼ੀਅਲ ਤੌਰ ਤੇ ਮਜ਼ਬੂਤ ਹੁੰਦੇ ਨੇ, ਉਹਨਾਂ ਦੀ ਲੋੜ ਦੀਨ ਵਾਲੇ ਪਾਸੇ ਵੀ ਹੁੰਦੀ ਆ, ਜਿਹੜੇ ਘਰੋਂ ਤਕੜੇ ਹੁੰਦੇ ਨੇ। ਤੇ ਜਿਹੜੇ
17 ਤੋਂ आई हुई थी, ये कमेटी बहुत अच्छा काम करती रही और कर रही थी। तो इस कमेटी का जो था, ये हल्का भगता भाई की कमेटी थी। इस कमेटी का दायरा थोड़ा और बड़ा करना चाहते, तो ਸਾਰੇ ਜਿੰਨੇ ਵੀ ਅਹੁਦੇਦਾਰਾਨ, ਮੈਂਬਰਾਨ ਸਾਡੇ ਮੁਸਲਿਮ ਭਾਈਚਾਰੇ ਦੇ ਜਾਂ ਇਮਾਮ ਲੋਕ ਜਿਤਨੇ ਵੀ ਬੈਠੇ हैं, ਉਹ ਸਾਰਿਆਂ ਦੀ ਰਾਏ ਇਹ ਹੋਈ ਕਿ ਇਸ ਕਮੇਟੀ ਨੂੰ ਜ਼ਿਲ੍ਹਾ ਕੀ ਕਮੇਟੀ ਬਣਾਈ ਜਾਏ, ਜ਼ਿਲ੍ਹੇ ਦੀ।
ਆਪਾਂ ਵਿਚਾਰ ਲਵਾਂਗੇ ਵੀ ਕੋਈ ਐਂ ਨਹੀਂ ਕਿਸੇ ਥੋਪਦੇ ਨਹੀਂ ਹੈਗੇ ਵੀ ਹਾਂ ਤੁਸੀਂ ਸਹਿਮਤ ਹੋ ਕਿ ਵੀ 100 ਰੁਪਏ ਮਹੀਨਾ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ ਜਾਂ ਕਿੰਨੇ ਲੱਗਣੇ, ਕਿਉਂਕਿ ਜਿਹੜੀ ਮੇਨ ਕਮੇਟੀ ਆ ਉਹ ਤਾਂ ਅਸੀਂ ਪਹਿਲਾਂ ਤੋਂ ਹੀ ਪਾਉਂਦੇ ਆਉਂਦੇ ਨੇ ਕਿ ਪੈਸੇ ਅਸੀਂ ਪਾਉਂਦੇ ਆ, ਪਰ ਅਸੀਂ ਮੈਂਬਰ ਨੂੰ ਨਹੀਂ ਕਹਿੰਦੇ ਕਿਸੇ ਨੂੰ ਕਿ ਤੁਸੀਂ ਇੰਨੇ ਇੰਨੇ ਦਿਓ ਜਾਂ
ਇਹ ਪਹਿਲਾਂ ਵੀ ਕਰਦੇ ਰਹਾਂਗੇ, ਹੁਣ ਵੀ ਕਰਾਂਗੇ। ਹੁਣ ਮੈਂ ਅੱਗੇ ਗੁਜ਼ਾਰਿਸ਼ ਕਰਦਾ, ਜਿਹੜਾ ਅੱਜ ਦਾ ਮੈਟਰ ਰੱਖਿਆ ਸੀ, ਉਹ ਜ਼ਿਲ੍ਹਾ ਬਠਿੰਡਾ ਦੀ ਕਮੇਟੀ ਦਾ, ਤੇ ਮੇਰੇ ਚਾਰ ਪੰਜ ਹਲਕਿਆਂ ਤੋਂ ਹੋਰ ਵੀ ਮੇਰੇ ਸਾਥੀ ਆਏ ਆ, ਮੈਂ ਉਹਨਾਂ ਨੂੰ ਵੀ ਧਿਆਨ 'ਚ ਰੱਖਦਾ ਵੀ ਇਹਨੂੰ ਮਾਲਵਾ ਜ਼ੋਨ ਨਾਲ ਅਟੈਚ ਕੀਤਾ ਜਾਵੇ। ਮੈਂ ਗੁਜ਼ਾਰਿਸ਼ ਕਰਦਾ ਅਬਦੁਲ ਅਜੀਦਾ ਜੀ ਤੇ ਮੀਰਾ ਖਾਨ।
ਕਮੇਟੀ ਨੂੰ ਹੋਰ ਉੱਚਾ ਦਰਜਾ ਦਿੱਤਾ ਜਾਵੇ। ਪਹਿਲਾਂ ਹਲਕਾ ਭਗਤਾ ਭਾਈ ਦੀ ਕਮੇਟੀ ਬਣੀ ਹੋਈ ਸੀਗੀ, ਜਿਹੜੇ
ਮੁਸਲਮਾਨ ਭਾਈਚਾਰਾ ਏਕਤਾ ਜਿੰਦਾਬਾਦ। ਮੁਸਲਿਮ ਸਮਾਜ ਸੁਧਾਰ ਕਮੇਟੀ ਬਠਿੰਡਾ
ਜਿੰਦਾਬਾਦ। ਉਹ ਲੋਕ ਮਗਰ ਹਟਣ ਲੱਗ ਜਾਂਦੇ, ਯਾਰ ਉਹਦੇ ਪੈਸੇ ਦੇਣੇ ਪੈਣਗੇ ਕਿਉਂਕਿ
ਮੁਸਲਿਮ ਸਮਾਜ ਸੁਧਾਰ ਕਮੇਟੀ ਆ, ਇਹ 7 ਸਾਲਾਂ ਤੋਂ ਕੰਮ ਕਰ ਰਹੀ ਹੈ। ਅਸੀਂ ਕੌਮ ਦੀ ਖਿਦਮਤ ਕਰ ਰਹੇ ਹਾਂ, ਗਰੀਬਾਂ ਦੀ, ਜਿਹੜੇ ਜ਼ਰੂਰਤਮੰਦ ਆ, ਅਸੀਂ ਖਿਦਮਤ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਵੀ ਇਹ ਕਮੇਟੀ ਦਾ ਜਿਹੜਾ ਦਾਇਰਾ ਉਹ ਵਧਾਇਆ ਜਾਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਉਹਨਾਂ ਵਿੱਚ ਅਨਪੜ੍ਹਤਾ ਜਿਹੜੀ ਹੈਗੀ ਉਹਨੂੰ ਦੂਰ ਕੀਤਾ ਜਾਵੇ, ਅਸੀਂ ਅੱਗੇ ਕੌਮ ਨੂੰ ਕਿਵੇਂ ਲਿਜਾ ਸਕਦੇ ਹਾਂ। ਇਸ ਕਰਕੇ ਅਸੀਂ ਆਪਦੇ ਜ਼ਿਲ੍ਹੇ ਪੱਧਰ ਤੋਂ ਮਤਲਬ ਸੰਪਰਕ ਕਰ ਕਰਕੇ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਇੱਥੇ ਬੁਲਾਇਆ ਤੇ ਅਸੀਂ ਜ਼ਿਲ੍ਹੇ ਦੇ ਵਿੱਚ 51 ਮੈਂਬਰੀ ਕਮੇਟੀ ਅਸੀਂ ਬਣਾਈ ਆ।
ਇਹ ਕਮੇਟੀ ਦਾ ਜਿਹੜਾ ਨਾਂ ਗਾ ਮੁਸਲਿਮ ਸਮਾਜ ਸੁਧਾਰ ਕਮੇਟੀ ਜ਼ਿਲ੍ਹਾ ਬਠਿੰਡਾ ਗਾ। ਇਹਦੇ ਜਿਹੜੇ ਸਾਡੇ ਪ੍ਰਧਾਨ ਜੀ ਨੇ ਭਾਗ ਖਾਂ ਜੀ ਹਮੀਰਗੜ੍ਹ ਨੇ, ਇਹ ਸਾਡੇ ਬਹੁਤ ਹਿੰਮਤੀ ਨੇ। ਪਹਿਲਾਂ ਇਹਨਾਂ ਨੇ ਸਾਡਾ ਹਲਕੇ ਲੈਵਲ ਦੀ ਕਮੇਟੀ ਤੇ ਬਹੁਤ ਜ਼ਿਆਦਾ ਇਹਨਾਂ ਨੇ ਮਿਹਨਤ ਦੇ ਨਾਲ ਸਾਨੂੰ ਨਾਲ ਲੈ ਕੇ ਚੱਲੇ ਨੇ। ਹੁਣ ਵੀ ਅਸੀਂ ਕੋਸ਼ਿਸ਼ ਇਹ ਕਰਨੀ ਆ ਵੀ ਜਿਹੜੇ ਸਾਡੇ ਭਾਈਚਾਰੇ ਦੇ ਵਿੱਚ ਕਮੀਆਂ ਨੇ, ਉਹ ਕਮੀਆਂ ਨੂੰ ਦੂਰ ਕਰਿਆ ਜਾਵੇ। ਸਾਨੂੰ ਦੇਖੋ ਦੇਖ ਸਾਡੇ ਜ਼ਿਲ੍ਹੇ ਦੀ ਕਮੇਟੀ ਨੂੰ ਸਾਡੇ ਪੂਰੀ ਸਟੇਟ ਲੈਵਲ ਤੇ ਮੁਸਲਮਾਨਾਂ ਵਿੱਚ ਜਾਗਰੂਕਤਾ ਆਵੇ। ਇਸ ਕਰਕੇ ਅਸੀਂ 51 ਮੈਂਬਰੀ ਕਮੇਟੀ ਇਹ ਚੁਣੀ ਆ ਤੇ ਕਮੇਟੀ ਦੇ ਵਿੱਚ ਜਿਹੜੇ ਅਸੀਂ ਬੰਦੇ ਲਏ ਆ, ਅਸੀਂ ਉਹ ਲੈਣੇ ਆ ਬੰਦੇ, ਜਿਹੜੇ ਬੰਦੇ ਕਿ ਕੌਮ ਦੀ ਖਿਦਮਤ ਕਰਨਾ ਚਾਹੁੰਦੇ ਹੋਣ। ਦੂਸਰਾ, ਅਸੀਂ ਇਹਦੇ ਵਿੱਚ ਕੋਈ ਮੁਸਲਿਮ ਭਾਈਚਾਰਾ ਨਹੀਂ ਰੱਖਣਾਗਾ। ਜਿਹੜਾ ਕਿ ਜ਼ਰੂਰਤਮੰਦ ਹੋਊਗਾ, ਚਾਹੇ ਕਿਸੇ ਵੀ ਕੌਮ ਨਾਲ ਸੰਬੰਧ ਰੱਖਦਾ ਹੋਵੇ, ਅਸੀਂ ਹਰੇਕ ਦੀ ਖਿਦਮਤ ਕਰਾਂਗੇ। ਕਿਸੇ ਤਰ੍ਹਾਂ ਵੀ ਮਤਲਬ ਪੰਜਾਬ ਦੇ ਵਿੱਚ ਆ ਜਿਹੜਾ ਅਸੀਂ ਸਾਂਝੀਵਾਲਤਾ ਬਣਾ ਕੇ ਰੱਖਾਂਗੇ। ਕੋਈ ਫਿਰਕਾ ਪ੍ਰਸਤੀ ਵਾਲੀ ਗੱਲ ਅਸੀਂ ਪੰਜਾਬ ਦੇ ਵਿੱਚ ਜਿਵੇਂ ਪਹਿਲਾਂ ਨਹੀਂ ਹੋਈ, ਅਸੀਂ ਹੁਣ ਵੀ ਨਹੀਂ ਹੋਣ ਦੇਣੀ। ਅਸੀਂ ਸਾਰਿਆਂ ਨੂੰ ਸਹਿਯੋਗ ਦੇਵਾਂਗੇ ਤੇ ਸਹਿਯੋਗ ਲਵਾਂਗੇ, ਕਿਉਂਕਿ ਅਸੀਂ ਭਾਈਚਾਰਿਆਂ ਦੇ ਨਾਲ ਪਿੰਡਾਂ ਦੇ ਵਿੱਚ ਜੁੜੇ ਹੋਏ ਹਾਂ। ਬਸ ਇਹੀ ਹੈ ਸਾਡੀ ਬੇਨਤੀ ਆ ਵੀ ਸਾਡੇ ਜਿਹੜੇ ਮੈਂਬਰ ਨੇ ਉਹ ਸਾਰੇ ਜੁੜ ਕੇ ਰਹਿਣਗੇ ਤੇ ਲੋਕਾਂ ਦੀ ਤੇ ਕੌਮ ਦੀ ਤੇ ਮਸਕੀਨਾਂ ਦੀ, ਗਰੀਬਾਂ ਦੀ, ਜ਼ਰੂਰਤਮੰਦਾਂ ਦੀ, ਸਟੂਡੈਂਟਾਂ ਦੀ ਅਸੀਂ ਖਿਦਮਤ ਕਰਾਂਗੇ।
ਮਿਹਨਤ ਕੀਤੀ ਹੈ ਪਿਛਲੇ 7 ਸਾਲਾਂ ਤੋਂ। ਸਾਡੇ ਮੁਸਲਿਮ ਸਮਾਜ ਦੇ ਵਿੱਚ ਪਹਿਲਾਂ ਏਕੇ ਦੀ ਕਮੀ ਹੈ, ਜਿਸ ਨੂੰ ਅਸੀਂ ਪਹਿਲ ਦੇ ਆਧਾਰ ਤੇ ਹੁਣ ਹੋਰ ਵੀ ਮਜ਼ਬੂਤ ਕਰਾਂਗੇ। ਦੂਸਰਾ, ਸਾਡੇ ਅਨਪੜ੍ਹਤਾ ਹੈ, ਜਿਸ ਨੂੰ ਅਸੀਂ ਪੜ੍ਹਾਈ ਦੇ ਤੌਰ ਤੇ ਸਭ ਤੋਂ ਅੱਗੇ ਲੈ ਕੇ ਜਾਣਾ ਚਾਹਾਂਗੇ। ਜਿਵੇਂ ਵੀ ਸਾਡੇ ਇਲਾਕੇ ਨੇ ਸਹਿਯੋਗ ਦਿੱਤਾ, ਸਭ ਤੋਂ ਪਹਿਲਾਂ ਅਸੀਂ ਪੜ੍ਹਾਈ ਦਾ ਉੱਚ ਲੈਵਲ ਤੇ ਲੈ ਕੇ ਜਾਵਾਂਗੇ ਤੇ ਬੇਰੁਜ਼ਗਾਰੀ ਨੂੰ ਖਤਮ ਕਰਨਾ ਚਾਹਾਂਗੇ ਤੇ ਗਰੀਬ ਪਰਿਵਾਰਾਂ ਦੀ ਸਹਾਇਤਾ ਵਾਸਤੇ ਹਰ ਵਕਤ ਕਮੇਟੀ ਖੜ੍ਹੀ ਹੈ ਤੇ ਹਰ ਇੱਕ ਪਿੰਡ ਦੇ ਵਿੱਚ ਅਸੀਂ ਆਪਣੇ ਲੈਵਲ ਤੇ ਜਾ ਕੇ ਗਰੀਬ ਪਰਿਵਾਰਾਂ ਨਾਲ ਤੇ ਦੂਸਰੇ ਲੋਕਾਂ ਨਾਲ, ਸਾਰਿਆਂ ਨਾਲ ਰਾਬਤਾ ਕਾਇਮ ਕਰਾਂਗੇ ਕਿ ਅਸੀਂ ਇੱਕ ਸਮਾਜ ਨੂੰ ਉੱਚਾ ਚੁੱਕ ਸਕੀਏ। ਮੈਂ ਸਭ ਤੋਂ ਪਹਿਲਾਂ ਤਾਂ ਅੱਲਾ ਦੇ ਨਾਂ ਨਾਲ ਸ਼ੁਰੂ ਕਰਦਾ ਹਾਂ। ਮੇਰਾ ਕਹਿਣਾ ਇਹੀ ਹੈ, ਜਿਵੇਂ ਮੁਸਲਿਮ ਸਮਾਜ ਸੁਧਾਰ ਕਮੇਟੀ ਅੱਜ ਤੋਂ ਪੁਰਾਣੇ 7 ਸਾਲ ਤੋਂ ਚੱਲ ਰਹੀ ਹੈ, ਜਿਵੇਂ ਮੇਰਾ ਸਾਥੀਆਂ ਨੇ ਸਹਿਯੋਗ ਦਿੱਤਾ, ਇਸੇ ਤਰ੍ਹਾਂ ਹੀ ਇਸ ਕਮੇਟੀ ਨੂੰ ਹੋਰ ਵੀ ਬੁਲੰਦੀਆਂ ਤੇ ਲੈ ਕੇ ਜਾਣਾ ਚਾਹੁੰਦੇ ਹਾਂ ਅਸੀਂ। ਜਿਵੇਂ ਅੱਜ ਜ਼ਿਲ੍ਹਾ ਲੈਵਲ ਦੀ ਕਮੇਟੀ ਬਣੀ ਹੈ ਬਠਿੰਡਾ ਜ਼ਿਲ੍ਹੇ ਦੀ, ਤੇ ਰੱਬ ਦੇ ਅੱਗੇ ਇਹੀ ਦੁਆ ਕਰਦੇ ਹਾਂ ਅਸੀਂ, ਇਸ ਕਮੇਟੀ ਨੂੰ ਹੋਰ ਵੀ ਉੱਚ ਪੱਧਰੀ ਕਮੇਟੀ ਬਣਾਇਆ ਜਾਊਗਾ। ਤੇ ਜਿੱਥੋਂ ਤੱਕ ਹੋਇਆ ਅਸੀਂ ਪੂਰੇ ਤਨ ਮਨ ਧਨ ਨਾਲ, ਤਨਦੇਹੀ ਨਾਲ ਅਸੀਂ ਮਿਹਨਤ ਕਰਾਂਗੇ ਤੇ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਾਂਗੇ। ਤੇ ਬਸ ਇੰਨਾ ਹੀ ਕਹਿੰਦਾ।